ਮੁੜ ਤੋਂ ਭਾਰਤ ਦੇ ਵਿੱਚ ਨੋਟਬੰਦੀ ਹੋਏਗੀ, ਕਿ ਪੰਜ ਸੌ ਦਾ ਨੋਟ ਜਿਹੜਾ ਹੈ ਬੰਦ ਹੋ ਜਾਏਗਾ। ਹੁਣ ATM ਦੇ ਵਿੱਚੋਂ ਪੰਜ ਸੌ ਦੇ ਨੋਟ ਨਿਕਲਣੇ ਕਿ ਵਾਕਈ ਹੀ ਬੰਦ ਹੋ ਗਏ ਨੇ, ਇਹ ਚਰਚਾਵਾਂ ਲਗਾਤਾਰ ਚੱਲ ਰਹੀਆਂ ਨੇ। ਸੋ ਇਸ ਖਬਰ ਨੂੰ ਜ਼ਰਾ ਧਿਆਨ ਦੇ ਨਾਲ ਸੁਣਿਓ ਅਖੀਰ ਤੱਕ, ਜੋ ਹੈ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਸੋਸ਼ਲ ਮੀਡੀਆ ਦੇ ਉੱਤੇ ਪੰਜ ਸੌ ਰੁਪਏ ਦੇ ਨੋਟ ਬੰਦ ਹੋਣ ਦੀਆਂ ਲਗਾਤਾਰ ਚਰਚਾਵਾਂ ਚੱਲ ਰਹੀਆਂ ਨੇ, ਜਿਸ ਦੇ ਉੱਤੇ ਸਰਕਾਰ ਦੇ ਵੱਲੋਂ ਜੋ ਹੈ ਹੁਣ ਬਿਆਨ ਜਿਹੜਾ ਦਿੱਤਾ ਗਿਆ। ਜੀ ਹਾਂ, ਦੱਸ ਦਈਏ ਕਿ ਪ੍ਰੈਸ ਇਨਫੋਰਮੇਸ਼ਨ ਬਿਊਰੋ ਯਾਨੀ ਕਿ ਪੀਆਈਬੀ ਦੇ ਵੱਲੋਂ ਫੈਕਟ ਚੈੱਕ ਰਿਪੋਰਟ ਜਿਹੜੀ ਜਾਰੀ ਕਰ ਦਿੱਤੀ ਗਈ ਹੈ ਕਿ ਇਸ ਦੇ ਵਿੱਚ ਸਾਫ਼ ਕੀਤਾ ਗਿਆ ਹੈ ਕਿ ਭਾਰਤੀ ਰਿਜ਼ਰਵ ਬੈਂਕ ਨੇ ਮਾਰਚ ਦੋ ਹਜ਼ਾਰ ਛੱਬੀ ਤੱਕ ਪੰਜ ਸੌ ਰੁਪਏ ਦੇ ਨੋਟਾਂ ਦਾ ਚਲਨ ਬੰਦ ਕਰਨ ਦਾ ਕੋਈ ਵੀ ਐਲਾਨ ਜਿਹੜਾ ਹੈ ਨਹੀਂ ਕੀਤਾ। ਜੀ ਹਾਂ, ਦੱਸ ਦਈਏ ਕਿ ਇਹ ਦਾਅਵਾ ਪੂਰੀ ਤਰ੍ਹਾਂ ਦੇ ਨਾਲ ਝੂਠਾ ਦੱਸਿਆ ਜਾ ਰਿਹਾ ਹੈ। ਲੋਕ ਲਗਾਤਾਰ ਇਸ ਖਬਰ ਦੇ ਵੱਲ ਜਿਹੜਾ ਹੈ ਝੁਕਾਅ ਆਪਣਾ ਰੱਖ ਰਹੇ ਸਨ ਕਿ ਪੰਜ ਸੌ ਰੁਪਏ ਦੇ ਨੋਟ ਜਿਹੜੇ ਨੇ ਮਾਰਚ ਦੋ ਹਜ਼ਾਰ ਛੱਬੀ ਦੇ ਵਿੱਚ ਬੰਦ ਹੋ ਜਾਣਗੇ। ਲੋਕਾਂ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਪਾਇਆ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜ ਸੌ ਦਾ ਨੋਟ ਬੰਦ ਹੋ ਜਾਣਾ ਹੈ। ਅਸੀਂ ਜਦੋਂ ATM ਦੇ ਉੱਤੇ ਜਾ ਰਹੇ ਹਾਂ, ATM ਦੇ ਵਿੱਚੋਂ ਪੰਜ ਸੌ ਦੇ ਨੋਟ ਨਿਕਲਣੇ ਜਿਹੜੇ ਬੰਦ ਹੋ ਚੁੱਕੇ ਨੇ। ਲੇਕਿਨ ਇਸੇ ਨੂੰ ਲੈ ਕੇ ਹੁਣ ਪੀਆਈਬੀ, ਪ੍ਰੈਸ ਇਨਫੋਰਮੇਸ਼ਨ ਬਿਊਰੋ ਨੇ ਇੱਕ ਫੈਕਟ ਚੈੱਕ ਰਿਪੋਰਟ ਜਿਹੜੀ ਜਾਰੀ ਕਰ ਦਿੱਤੀ ਹੈ, ਜਿਸ ਦੇ ਵਿੱਚ ਕਲੀਅਰ ਕੀਤਾ ਗਿਆ ਕਿ ਪੰਜ ਸੌ ਰੁਪਏ ਦੇ ਨੋਟ ਜਿਹੜੇ ਨੇ ਬੰਦ ਨਹੀਂ ਹੋਣਗੇ, ਇਸ ਦੇ ਉੱਤੇ ਕਿਸੇ ਵੀ ਤਰੀਕੇ ਦਾ ਅਸਰ ਜਿਹੜਾ ਹੈ ਨਹੀਂ ਪਏਗਾ। ਪੀਆਈਬੀ ਨੇ ਆਪਣੇ ਅਧਿਕਾਰਤ ਐਕਸ ਹੈਂਡਲ ਦੇ ਉੱਤੇ ਇਸ ਖਬਰ ਦਾ ਖੰਡਨ ਕੀਤਾ ਹੈ ਕਿ ਕੁਝ ਲੋਕ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਦਾ ਦਾਅਵਾ ਕਰ ਰਹੇ ਨੇ ਕਿ ਭਾਰਤੀ ਰਿਜ਼ਰਵ ਬੈਂਕ ਆਰਬੀਆਈ ਦੇ ਵੱਲੋਂ ਮਾਰਚ ਦੋ ਹਜ਼ਾਰ ਛੱਬੀ ਤੱਕ ਪੰਜ ਸੌ ਰੁਪਏ ਦੇ ਨੋਟਾਂ ਦਾ ਚਲਨ ਜਿਹੜਾ ਹੈ ਬੰਦ ਕਰ ਦਿੱਤਾ ਗਿਆ ਹੈ, ਲੇਕਿਨ ਇਹ ਦਾਅਵਾ ਅਸੀਂ ਝੂਠਾ ਕਰਾਰ ਦੇ ਰਹੇ ਹਾਂ। ਆਰਬੀਆਈ ਨੇ ਅਜਿਹੀ ਕੋਈ ਵੀ ਘੋਸ਼ਣਾ ਜਿਹੜੀ ਨਹੀਂ ਕੀਤੀ। ਏਜੰਸੀ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਕਿਸੇ ਵੀ ਤਰੀਕੇ ਦੀ ਇਸ ਖਬਰ ਦੇ ਉੱਤੇ ਭਰੋਸਾ ਜਿਹੜਾ ਨਾ ਕੀਤਾ ਜਾਏ। ਸਾਂਝਾ ਕਰਨ ਤੋਂ ਪਹਿਲਾਂ ਉਸ ਦੀ ਜੋ ਪੂਰੀ ਤਰ੍ਹਾਂ ਦੇ ਨਾਲ ਪੁਸ਼ਟੀ ਕਰ ਲੈਣੀ ਜ਼ਰੂਰੀ ਹੁੰਦੀ ਹੈ। ਪੰਜ ਸੌ ਰੁਪਏ ਦੇ ਨੋਟਾਂ ਨੂੰ ਬੰਦ ਨਹੀਂ ਕੀਤਾ ਗਿਆ ਤੇ ਕੋਈ ਵੀ ਕਾਨੂੰਨੀ ਰੂਪ ਦੇ ਵਿੱਚ ਇਸ ਨੂੰ ਮਾਨਤਾ ਨਹੀਂ ਦਿੱਤੀ ਗਈ। ਸੋ ਪਿਛਲੇ ਕਾਫੀ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਲੋਕਾਂ ਦੇ ਵੱਲੋਂ ਇਹ ਚੀਜ਼ਾਂ ਵਾਇਰਲ ਕੀਤੀਆਂ ਜਾ ਰਹੀਆਂ ਨੇ ਕਿ ਹੁਣ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜ ਸੌ ਦਾ ਨੋਟ ਜਿਹੜਾ ਬੰਦ ਹੋ ਜਾਏਗਾ। ਜੇਕਰ ਤੁਹਾਡੇ ਘਰਾਂ ਦੇ ਵਿੱਚ ਪੰਜ ਸੌ ਦੇ ਨੋਟ ਪਏ ਨੇ ਤਾਂ ਉਹਨਾਂ ਨੂੰ ਜੋ ਹੈ ਬੈਂਕ ਦੇ ਵਿੱਚ ਜਾ ਕੇ ਕਿਤੇ ਨਾ ਕਿਤੇ ਕਨਵਰਟ ਕਰਾਓ। ਜਿਸ ਤਰੀਕੇ ਦੇ ਨਾਲ ਪਹਿਲਾਂ ਨੋਟਬੰਦੀ ਹੋਈ ਸੀ, ਦੁਬਾਰਾ ਮਾਰਚ ਦੋ ਹਜ਼ਾਰ ਛੱਬੀ ਚ ਹੋਣ ਵਾਲੀ ਹੈ। ਇਹ ਲਗਾਤਾਰ ਸੋਸ਼ਲ ਮੀਡੀਆ ਤੇ ਅਫਵਾਹਾਂ ਜਿਹੜੀਆਂ ਉੱਡੀਆਂ, ਲੇਕਿਨ ਇਸੇ ਨੂੰ ਲੈ ਕੇ ਦੱਸ ਦਈਏ ਕਿ ਹੁਣ ਸੋਸ਼ਲ ਮੀਡੀਆ ਦੇ ਉੱਤੇ ਜੋ ਅਫਵਾਹਾਂ ਉੱਡੀਆਂ ਸਨ, ਉਸ ਨੂੰ ਲੈ ਕੇ ਫੈਕਟ ਚੈੱਕ ਰਿਪੋਰਟ ਜੋ ਹੈ ਪੇਸ਼ ਕੀਤੀ ਗਈ ਹੈ ਪੀਆਈਬੀ ਦੇ ਵੱਲੋਂ, ਪ੍ਰੈਸ ਇਨਫੋਰਮੇਸ਼ਨ ਬਿਊਰੋ, ਜਿਸ ਦੇ ਵੱਲੋਂ ਹਰ ਇੱਕ ਖਬਰ ਦੀ ਪੁਸ਼ਟੀ ਜਿਹੜੀ ਕੀਤੀ ਜਾਂਦੀ ਹੈ। ਕੋਈ ਵੀ ਫੇਕ ਖਬਰ ਜੇਕਰ ਚਲਾਈ ਜਾਂਦੀ ਹੈ ਤਾਂ ਇਸੇ ਦੇ ਆਧਾਰ ਦੇ ਉੱਤੇ ਜਿਹੜਾ ਅੱਗੇ ਜਾ ਕੇ ਫੈਕਟ ਚੈੱਕ ਕੀਤਾ ਜਾਂਦਾ ਹੈ। ਹੁਣ ਲਗਾਤਾਰ ਸੋਸ਼ਲ ਮੀਡੀਆ ਤੇ ਸੀ ਕਿ ਆਰਬੀਆਈ ਦੇ ਵੱਲੋਂ ਪੰਜ ਸੌ ਰੁਪਏ ਦੇ ਨੋਟ ਬੰਦ ਕਰ ਦਿੱਤੇ ਗਏ ਨੇ, ਐਲਾਨ ਕਰ ਦਿੱਤਾ ਗਿਆ ਮਾਰਚ ਦੋ ਹਜ਼ਾਰ ਛੱਬੀ ਦੇ ਵਿੱਚ ਪੰਜ ਸੌ ਦੇ ਨੋਟ ਹੋਣੇ ਬੰਦ ਹੋ ਜਾਣਗੇ। ਤੇ ਉਸੇ ਤੋਂ ਬਾਅਦ ਲੋਕਾਂ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਕਿਹਾ ਗਿਆ ਕਿ ਪੰਜ ਸੌ ਦੇ ਨੋਟ ਜੇਕਰ ਤੁਹਾਡੇ ਘਰ ਦੇ ਵਿੱਚ ਵੀ ਪਏ ਨੇ ਤਾਂ ਜ਼ਰੂਰ ਤੁਸੀਂ ਆਪਣੇ ਪੰਜ ਸੌ ਦੇ ਨੋਟਾਂ ਨੂੰ ਬਦਲਾਓ, ਕਿਉਂਕਿ ਸਰਕਾਰ ਦੇ ਵੱਲੋਂ ਫੈਸਲਾ ਲੈ ਲਿਆ ਗਿਆ, ਆਰਬੀਆਈ ਦੇ ਵੱਲੋਂ ਫੈਸਲਾ ਲੈ ਲਿਆ ਗਿਆ। ਲੇਕਿਨ ਇਹਨਾਂ ਸੋਸ਼ਲ ਮੀਡੀਆ ਤੇ ਉੱਡੀਆਂ ਅਫਵਾਹਾਂ ਦਾ ਜੋ ਹੈ ਖੰਡਨ ਕਰ ਦਿੱਤਾ ਗਿਆ। ਸਰਕਾਰ ਦੇ ਵੱਲੋਂ ਕਲੀਅਰ ਕੀਤਾ ਗਿਆ ਕਿ ਕਿਸੇ ਵੀ ਤਰੀਕੇ ਦਾ ਆਰਬੀਆਈ ਦੇ ਵੱਲੋਂ ਕੁਝ ਵੀ ਇਸ ਤਰੀਕੇ ਦਾ ਐਲਾਨ ਨਹੀਂ ਕੀਤਾ ਗਿਆ ਕਿ ਪੰਜ ਸੌ ਦੇ ਨੋਟ ਬੰਦ ਹੋਣਗੇ, ਕਿਉਂਕਿ ਲੋਕਾਂ ਨੇ ਕਿਹਾ ਕਿ ਅਸੀਂ ਜਦੋਂ ATM ਦੇ ਉੱਤੇ ਜਾਂਦੇ ਆ, ATM ਦੇ ਵਿੱਚੋਂ ਪੰਜ ਸੌ ਦੇ ਨੋਟ ਨਿਕਲਣੇ ਹੀ ਬੰਦ ਹੋ ਚੁੱਕੇ ਨੇ। ਲੋਕਾਂ ਨੇ ਅਫਵਾਹ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਉਡਾਈ ਕਿ ਹੁਣ ਪੰਜ ਸੌ ਰੁਪਏ ਦੇ ਨੋਟ ਬੰਦ ਹੋ ਜਾਣੇ ਨੇ, ਇੱਕ ਵਾਰ ਫਿਰ ਤੋਂ ਨੋਟਬੰਦੀ ਹੋਏਗੀ, ਇਸ ਕਰਕੇ ਮਾਰਚ ਦੋ ਹਜ਼ਾਰ ਛੱਬੀ ਤੋਂ ਪਹਿਲਾਂ ਕੋਈ ਨਾ ਕੋਈ ਹਿੱਲਾ ਵਸੀਲਾ ਕਰ ਲਓ ਜਿਨ੍ਹਾਂ ਦੇ ਕੋਲ ਪੰਜ ਸੌ ਦੇ ਨੋਟ ਪਏ ਨੇ। ਲੇਕਿਨ ਹੁਣ ਸਰਕਾਰ ਨੇ ਕਲੀਅਰ ਕਰ ਦਿੱਤਾ ਹੈ, ਫੈਕਟ ਚੈੱਕ ਰਿਪੋਰਟ ਜਿਹੜੀ ਸਾਹਮਣੇ ਆਈ ਹੈ ਕਿ ਪੰਜ ਸੌ ਦੇ ਨੋਟ ਬੰਦ ਨਹੀਂ ਹੋ ਰਹੇ। ਸਰਕਾਰ ਨੇ ਕਲੀਅਰ ਕਰ ਦਿੱਤਾ ਹੈ ਕਿ ਆਰਬੀਆਈ ਦੇ ਨਾਂ ਤੋਂ ਜਿਹੜੀਆਂ ਲਗਾਤਾਰ ਪੋਸਟਾਂ ਪਾਈਆਂ ਜਾ ਰਹੀਆਂ ਸਨ ਕਿ ਪੰਜ ਸੌ ਦੇ ਨੋਟ ਬੰਦ ਹੋਣ ਵਾਲੇ ਨੇ, ਲੇਕਿਨ ਇਹ ਕਲੀਅਰ ਕਰ ਦਿੱਤਾ ਜਾਂਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤਰੀਕੇ ਦੀ ਕਿਸੇ ਵੀ ਖਬਰ ਦੇ ਉੱਤੇ ਭਰੋਸਾ ਨਾ ਕੀਤਾ ਜਾਏ, ਕਿਉਂਕਿ ਪੰਜ ਸੌ ਦੇ ਨੋਟ ਜਿਹੜੇ ਨੇ ਬੰਦ ਨਹੀਂ ਹੋਣਗੇ। ਮੁੜ ਤੋਂ ਭਾਰਤ ਦੇ ਵਿੱਚ ਨੋਟਬੰਦੀ ਹੋਏਗੀ ਕਿ ਪੰਜ ਸੌ ਦਾ ਨੋਟ ਜਿਹੜਾ ਬੰਦ ਹੋ ਜਾਏਗਾ? ਹੁਣ ATM ਦੇ ਵਿੱਚੋਂ ਪੰਜ ਸੌ ਦੇ ਨੋਟ ਨਿਕਲਣੇ ਕਿ ਵਾਕਈ ਹੀ ਬੰਦ ਹੋ ਗਏ ਨੇ, ਇਹ ਚਰਚਾਵਾਂ ਲਗਾਤਾਰ ਚੱਲ ਰਹੀਆਂ ਨੇ। ਸੋ ਇਸ ਖਬਰ ਨੂੰ ਜ਼ਰਾ ਧਿਆਨ ਦੇ ਨਾਲ ਸੁਣਿਓ ਅਖੀਰ ਤੱਕ, ਜੋ ਹੈ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਸੋਸ਼ਲ ਮੀਡੀਆ ਦੇ ਉੱਤੇ ਪੰਜ ਸੌ ਰੁਪਏ ਦੇ ਨੋਟ ਬੰਦ ਹੋਣ ਦੀਆਂ ਲਗਾਤਾਰ ਚਰਚਾਵਾਂ ਚੱਲ ਰਹੀਆਂ ਨੇ, ਜਿਸ ਦੇ ਉੱਤੇ ਸਰਕਾਰ ਦੇ ਵੱਲੋਂ ਜੋ ਹੈ ਹੁਣ ਬਿਆਨ ਜਿਹੜਾ ਦਿੱਤਾ ਗਿਆ। ਜੀ ਹਾਂ, ਦੱਸ ਦਈਏ ਕਿ ਪ੍ਰੈਸ ਇਨਫੋਰਮੇਸ਼ਨ ਬਿਊਰੋ ਯਾਨੀ ਕਿ ਪੀਆਈਬੀ ਦੇ ਵੱਲੋਂ ਫੈਕਟ ਚੈੱਕ ਰਿਪੋਰਟ ਜਿਹੜੀ ਜਾਰੀ ਕਰ ਦਿੱਤੀ ਗਈ ਹੈ ਕਿ ਇਸ ਦੇ ਵਿੱਚ ਸਾਫ਼ ਕੀਤਾ ਗਿਆ ਹੈ ਕਿ ਭਾਰਤੀ ਰਿਜ਼ਰਵ ਬੈਂਕ ਨੇ ਮਾਰਚ ਦੋ ਹਜ਼ਾਰ ਛੱਬੀ ਤੱਕ ਪੰਜ ਸੌ ਰੁਪਏ ਦੇ ਨੋਟਾਂ ਦਾ ਚਲਨ ਬੰਦ ਕਰਨ ਦਾ ਕੋਈ ਵੀ ਐਲਾਨ ਜਿਹੜਾ ਨਹੀਂ ਕੀਤਾ। ਜੀ ਹਾਂ, ਦੱਸ ਦਈਏ ਕਿ ਇਹ ਦਾਅਵਾ ਪੂਰੀ ਤਰ੍ਹਾਂ ਦੇ ਨਾਲ ਝੂਠਾ ਦੱਸਿਆ ਜਾ ਰਿਹਾ ਹੈ। ਲੋਕ ਲਗਾਤਾਰ ਇਸ ਖਬਰ ਦੇ ਵੱਲ ਜਿਹੜਾ ਝੁਕਾਅ ਆਪਣਾ ਰੱਖ ਰਹੇ ਸਨ ਕਿ ਪੰਜ ਸੌ ਰੁਪਏ ਦੇ ਨੋਟ ਜਿਹੜੇ ਨੇ ਮਾਰਚ ਦੋ ਹਜ਼ਾਰ ਛੱਬੀ ਦੇ ਵਿੱਚ ਬੰਦ ਹੋ ਜਾਣਗੇ। ਲੋਕਾਂ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਪਾਇਆ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜ ਸੌ ਦਾ ਨੋਟ ਬੰਦ ਹੋ ਜਾਣਾ ਹੈ। ਅਸੀਂ ਜਦੋਂ ATM ਦੇ ਉੱਤੇ ਜਾ ਰਹੇ ਹਾਂ, ATM ਦੇ ਵਿੱਚੋਂ ਪੰਜ ਸੌ ਦੇ ਨੋਟ ਨਿਕਲਣੇ ਜਿਹੜੇ ਬੰਦ ਹੋ ਚੁੱਕੇ ਨੇ। ਲੇਕਿਨ ਇਸੇ ਨੂੰ ਲੈ ਕੇ ਹੁਣ ਪੀਆਈਬੀ, ਪ੍ਰੈਸ ਇਨਫੋਰਮੇਸ਼ਨ ਬਿਊਰੋ ਨੇ ਇੱਕ ਫੈਕਟ ਚੈੱਕ ਰਿਪੋਰਟ ਜਿਹੜੀ ਜਾਰੀ ਕਰ ਦਿੱਤੀ ਹੈ, ਜਿਸ ਦੇ ਵਿੱਚ ਕਲੀਅਰ ਕੀਤਾ ਗਿਆ ਕਿ ਪੰਜ ਸੌ ਰੁਪਏ ਦੇ ਨੋਟ ਜਿਹੜੇ ਨੇ ਬੰਦ ਨਹੀਂ ਹੋਣਗੇ, ਇਸ ਦੇ ਉੱਤੇ ਕਿਸੇ ਵੀ ਤਰੀਕੇ ਦਾ ਅਸਰ ਜਿਹੜਾ ਨਹੀਂ ਪਏਗਾ। ਪੀਆਈਬੀ ਨੇ ਆਪਣੇ ਅਧਿਕਾਰਤ ਐਕਸ ਹੈਂਡਲ ਦੇ ਉੱਤੇ ਇਸ ਖਬਰ ਦਾ ਖੰਡਨ ਕੀਤਾ ਹੈ ਕਿ ਕੁਝ ਲੋਕ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਦਾ ਦਾਅਵਾ ਕਰ ਰਹੇ ਨੇ ਕਿ ਭਾਰਤੀ ਰਿਜ਼ਰਵ ਬੈਂਕ ਆਰਬੀਆਈ ਦੇ ਵੱਲੋਂ ਮਾਰਚ ਦੋ ਹਜ਼ਾਰ ਛੱਬੀ ਤੱਕ ਪੰਜ ਸੌ ਰੁਪਏ ਦੇ ਨੋਟਾਂ ਦਾ ਚਲਨ ਜਿਹੜਾ ਬੰਦ ਕਰ ਦਿੱਤਾ ਗਿਆ, ਲੇਕਿਨ ਇਹ ਦਾਅਵਾ ਅਸੀਂ ਝੂਠਾ ਕਰਾਰ ਦੇ ਰਹੇ ਹਾਂ। ਆਰਬੀਆਈ ਨੇ ਅਜਿਹੀ ਕੋਈ ਵੀ ਘੋਸ਼ਣਾ ਜਿਹੜੀ ਨਹੀਂ ਕੀਤੀ। ਏਜੰਸੀ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਕਿਸੇ ਵੀ ਤਰੀਕੇ ਦੀ ਇਸ ਖਬਰ ਦੇ ਉੱਤੇ ਭਰੋਸਾ ਜਿਹੜਾ ਨਾ ਕੀਤਾ ਜਾਏ। ਸਾਂਝਾ ਕਰਨ ਤੋਂ ਪਹਿਲਾਂ ਉਸ ਦੀ ਜੋ ਪੂਰੀ ਤਰ੍ਹਾਂ ਦੇ ਨਾਲ ਪੁਸ਼ਟੀ ਕਰ ਲੈਣੀ ਜ਼ਰੂਰੀ ਹੁੰਦੀ ਹੈ। ਪੰਜ ਸੌ ਰੁਪਏ ਦੇ ਨੋਟਾਂ ਨੂੰ ਬੰਦ ਨਹੀਂ ਕੀਤਾ ਗਿਆ ਤੇ ਕੋਈ ਵੀ ਕਾਨੂੰਨੀ ਰੂਪ ਦੇ ਵਿੱਚ ਇਸ ਨੂੰ ਮਾਨਤਾ ਨਹੀਂ ਦਿੱਤੀ ਗਈ। ਸੋ ਪਿਛਲੇ ਕਾਫੀ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਲੋਕਾਂ ਦੇ ਵੱਲੋਂ ਇਹ ਚੀਜ਼ਾਂ ਵਾਇਰਲ ਕੀਤੀਆਂ ਜਾ ਰਹੀਆਂ ਨੇ ਕਿ ਹੁਣ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜ ਸੌ ਦਾ ਨੋਟ ਜਿਹੜਾ ਬੰਦ ਹੋ ਜਾਏਗਾ। ਜੇਕਰ ਤੁਹਾਡੇ ਘਰਾਂ ਦੇ ਵਿੱਚ ਪੰਜ ਸੌ ਦੇ ਨੋਟ ਪਏ ਨੇ ਤਾਂ ਉਹਨਾਂ ਨੂੰ ਜੋ ਹੈ ਬੈਂਕ ਦੇ ਵਿੱਚ ਜਾ ਕੇ ਕਿਤੇ ਨਾ ਕਿਤੇ ਕਨਵਰਟ ਕਰਾਓ। ਜਿਸ ਤਰੀਕੇ ਦੇ ਨਾਲ ਪਹਿਲਾਂ ਨੋਟਬੰਦੀ ਹੋਈ ਸੀ, ਦੁਬਾਰਾ ਮਾਰਚ ਦੋ ਹਜ਼ਾਰ ਛੱਬੀ ਚ ਹੋਣ ਵਾਲੀ ਹੈ। ਇਹ ਲਗਾਤਾਰ ਸੋਸ਼ਲ ਮੀਡੀਆ ਤੇ ਅਫਵਾਹਾਂ ਜਿਹੜੀਆਂ ਉੱਡੀਆਂ, ਲੇਕਿਨ ਇਸੇ ਨੂੰ ਲੈ ਕੇ ਦੱਸ ਦਈਏ ਕਿ ਹੁਣ ਸੋਸ਼ਲ ਮੀਡੀਆ ਦੇ ਉੱਤੇ ਜੋ ਅਫਵਾਹਾਂ ਉੱਡੀਆਂ ਸਨ, ਉਸ ਨੂੰ ਲੈ ਕੇ ਫੈਕਟ ਚੈੱਕ ਰਿਪੋਰਟ ਜੋ ਹੈ ਪੇਸ਼ ਕੀਤੀ ਗਈ ਹੈ ਪੀਆਈਬੀ ਦੇ ਵੱਲੋਂ, ਪ੍ਰੈਸ ਇਨਫੋਰਮੇਸ਼ਨ ਬਿਊਰੋ, ਜਿਸ ਦੇ ਵੱਲੋਂ ਹਰ ਇੱਕ ਖਬਰ ਦੀ ਪੁਸ਼ਟੀ ਜਿਹੜੀ ਕੀਤੀ ਜਾਂਦੀ ਹੈ। ਕੋਈ ਵੀ ਫੇਕ ਖਬਰ ਜੇਕਰ ਚਲਾਈ ਜਾਂਦੀ ਹੈ ਤਾਂ ਇਸੇ ਦੇ ਆਧਾਰ ਦੇ ਉੱਤੇ ਜਿਹੜਾ ਅੱਗੇ ਜਾ ਕੇ ਫੈਕਟ ਚੈੱਕ ਕੀਤਾ ਜਾਂਦਾ ਹੈ। ਹੁਣ ਲਗਾਤਾਰ ਸੋਸ਼ਲ ਮੀਡੀਆ ਤੇ ਸੀ ਕਿ ਆਰਬੀਆਈ ਦੇ ਵੱਲੋਂ ਪੰਜ ਸੌ ਰੁਪਏ ਦੇ ਨੋਟ ਬੰਦ ਕਰ ਦਿੱਤੇ ਗਏ ਨੇ, ਐਲਾਨ ਕਰ ਦਿੱਤਾ ਗਿਆ ਮਾਰਚ ਦੋ ਹਜ਼ਾਰ ਛੱਬੀ ਦੇ ਵਿੱਚ ਪੰਜ ਸੌ ਦੇ ਨੋਟ ਹੋਣੇ ਬੰਦ ਹੋ ਜਾਣਗੇ। ਤੇ ਉਸੇ ਤੋਂ ਬਾਅਦ ਲੋਕਾਂ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਕਿਹਾ ਗਿਆ ਕਿ ਪੰਜ ਸੌ ਦੇ ਨੋਟ ਜੇਕਰ ਤੁਹਾਡੇ ਘਰ ਦੇ ਵਿੱਚ ਵੀ ਪਏ ਨੇ ਤਾਂ ਜ਼ਰੂਰ ਤੁਸੀਂ ਆਪਣੇ ਪੰਜ ਸੌ ਦੇ ਨੋਟਾਂ ਨੂੰ ਬਦਲਾਓ, ਕਿਉਂਕਿ ਸਰਕਾਰ ਦੇ ਵੱਲੋਂ ਫੈਸਲਾ ਲੈ ਲਿਆ ਗਿਆ, ਆਰਬੀਆਈ ਦੇ ਵੱਲੋਂ ਫੈਸਲਾ ਲੈ ਲਿਆ ਗਿਆ। ਲੇਕਿਨ ਇਹਨਾਂ ਸੋਸ਼ਲ ਮੀਡੀਆ ਤੇ ਉੱਡੀਆਂ ਅਫਵਾਹਾਂ ਦਾ ਜੋ ਹੈ ਖੰਡਨ ਕਰ ਦਿੱਤਾ ਗਿਆ। ਸਰਕਾਰ ਦੇ ਵੱਲੋਂ ਕਲੀਅਰ ਕੀਤਾ ਗਿਆ ਕਿ ਕਿਸੇ ਵੀ ਤਰੀਕੇ ਦਾ ਆਰਬੀਆਈ ਦੇ ਵੱਲੋਂ ਕੁਝ ਵੀ ਇਸ ਤਰੀਕੇ ਦਾ ਐਲਾਨ ਨਹੀਂ ਕੀਤਾ ਗਿਆ ਕਿ ਪੰਜ ਸੌ ਦੇ ਨੋਟ ਬੰਦ ਹੋਣਗੇ, ਕਿਉਂਕਿ ਲੋਕਾਂ ਨੇ ਕਿਹਾ ਕਿ ਅਸੀਂ ਜਦੋਂ ATM ਦੇ ਉੱਤੇ ਜਾਂਦੇ ਆ, ATM ਦੇ ਵਿੱਚੋਂ ਪੰਜ ਸੌ ਦੇ ਨੋਟ ਨਿਕਲਣੇ ਹੀ ਬੰਦ ਹੋ ਚੁੱਕੇ ਨੇ। ਲੋਕਾਂ ਨੇ ਅਫਵਾਹ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਉਡਾਈ ਕਿ ਹੁਣ ਪੰਜ ਸੌ ਰੁਪਏ ਦੇ ਨੋਟ ਬੰਦ ਹੋ ਜਾਣੇ ਨੇ, ਇੱਕ ਵਾਰ ਫਿਰ ਤੋਂ ਨੋਟਬੰਦੀ ਹੋਏਗੀ, ਇਸ ਕਰਕੇ ਮਾਰਚ ਦੋ ਹਜ਼ਾਰ ਛੱਬੀ ਤੋਂ ਪਹਿਲਾਂ ਕੋਈ ਨਾ ਕੋਈ ਹਿੱਲਾ ਵਸੀਲਾ ਕਰ ਲਓ ਜਿਨ੍ਹਾਂ ਦੇ ਕੋਲ ਪੰਜ ਸੌ ਦੇ ਨੋਟ ਪਏ ਨੇ। ਲੇਕਿਨ ਹੁਣ ਸਰਕਾਰ ਨੇ ਕਲੀਅਰ ਕਰ ਦਿੱਤਾ ਹੈ, ਫੈਕਟ ਚੈੱਕ ਰਿਪੋਰਟ ਜਿਹੜੀ ਸਾਹਮਣੇ ਆਈ ਹੈ ਕਿ ਪੰਜ ਸੌ ਦੇ ਨੋਟ ਬੰਦ ਨਹੀਂ ਹੋ ਰਹੇ। ਸਰਕਾਰ ਨੇ ਕਲੀਅਰ ਕਰ ਦਿੱਤਾ ਹੈ ਕਿ ਆਰਬੀਆਈ ਦੇ ਨਾਂ ਤੋਂ ਜਿਹੜੀਆਂ ਲਗਾਤਾਰ ਪੋਸਟਾਂ ਪਾਈਆਂ ਜਾ ਰਹੀਆਂ ਸਨ ਕਿ ਪੰਜ ਸੌ ਦੇ ਨੋਟ ਬੰਦ ਹੋਣ ਵਾਲੇ ਨੇ, ਲੇਕਿਨ ਇਹ ਕਲੀਅਰ ਕਰ ਦਿੱਤਾ ਜਾਂਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤਰੀਕੇ ਦੀ ਕਿਸੇ ਵੀ ਖਬਰ ਦੇ ਉੱਤੇ ਭਰੋਸਾ ਨਾ ਕੀਤਾ ਜਾਏ, ਕਿਉਂਕਿ ਪੰਜ ਸੌ ਦੇ ਨੋਟ ਜਿਹੜੇ ਨੇ ਬੰਦ ਨਹੀਂ ਹੋਣਗੇ।